Waheguru ji ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜਪੁ ਜੀ ਸਾਹਿਬ ਦੀ ਸੋਲ੍ਹਵੀਂ ਪੌੜੀ ਤੇ ਅ, ਗੱਲਬਾਤ ਕਰਾਂਗੇ।
ਹਾਂਜੀ, ਇਸ ਪੌੜੀ ਵਿੱਚ ਨਾ ਦੋ ਬਹੁਤ ਵੱਡੇ ਵਿਸ਼ੇ ਇਕੱਠੇ ਚੱਲਦੇ ਨੇ। ਇੱਕ ਪਾਸੇ ਤਾਂ ਉਹਨਾਂ ਦੀ ਗੱਲ ਹੈ ਜਿਨ੍ਹਾਂ ਨੇ ਹੁਕਮ ਮੰਨ ਲਿਆ, ਜਿਨ੍ਹਾਂ ਨੂੰ ਪੰਚ ਕਿਹਾ ਗਿਆ।
ਜੀ।
ਦੂਜੇ ਪਾਸੇ ਇੱਕਦਮ ਹੀ ਪਰਮਾਤਮਾ ਦੀ ਜਿਹੜੀ ਰਚਨਾ ਹੈ ਉਸ ਦੀ ਵਿਸ਼ਾਲਤਾ ਦਾ ਜ਼ਿਕਰ ਆ ਜਾਂਦਾ ਹੈ।
ਹੂੰ ਤਾਂ ਸ਼ੁਰੂ ਪੰਚ ਤੋਂ ਕਰਦੇ ਹਾਂ। ਪੰਚ ਪਰਵਾਨ, ਪੰਚ ਪ੍ਰਧਾਨ। ਕੌਣ ਨੇ ਪੰਚ ਤੇ ਪਰਵਾਨ ਪ੍ਰਧਾਨ ਹੋਣ ਦਾ ਕੀ ਮਤਲਬ ਹੋਇਆ?
ਦੇਖੋ, ਪੰਚ ਮਤਲਬ ਉਹ ਲੋਕ ਜਿਨ੍ਹਾਂ ਨੇ ਗੁਰੂ ਦਾ ਸ਼ਬਦ ਯਾਨੀ ਪਰਮਾਤਮਾ ਦਾ ਹੁਕਮ ਸੁਣਿਆ ਤੇ ਉਸ ਨੂੰ ਮੰਨ ਲਿਆ, ਆਪਣੇ ਜੀਵਨ 'ਚ ਵਸਾ ਲਿਆ।
ਅੱਛਾ।
ਤੇ ਪਰਵਾਨ ਦਾ ਮਤਲਬ ਹੈ ਉਹ ਪ੍ਰਵਾਨ ਹੋ ਗਏ, ਕਬੂਲ ਹੋ ਗਏ। ਕਿੱਥੇ? ਰੱਬੀ ਦਰਗਾਹ ਵਿੱਚ। ਅਗਲੀ ਤੁਕ ਇਹੀ ਕਹਿੰਦੀ ਹੈ, ਪੰਚੇ ਪਾਵੇ ਦਰਗਹਿ ਮਾਨ।
ਠੀਕ ਹੈ, ਤੇ ਪ੍ਰਧਾਨ?
ਪ੍ਰਧਾਨ ਮਤਲਬ ਉਹ ਇਸ ਦੁਨੀਆ ਵਿੱਚ ਵੀ ਮਤਲਬ ਮੁਖੀ ਮੰਨੇ ਜਾਂਦੇ ਨੇ, ਅ, ਆਗੂ ਨੇ, ਉਹਨਾਂ ਦਾ ਸਤਿਕਾਰ ਹੁੰਦਾ ਹੈ।
ਇੱਥੋਂ ਤੱਕ ਕਿ ਰਾਜਿਆਂ ਦੇ ਦਰਬਾਰਾਂ ਵਿੱਚ ਵੀ ਸ਼ੋਭਾ ਪਾਉਂਦੇ ਨੇ। ਪੰਚੇ ਸੋਹੇ ਦਰ ਰਾਜਾਨ। ਇਹ ਕਿਹੜੀ ਗੱਲ ਹੈ ਜੋ ਉਹਨਾਂ ਨੂੰ ਇੰਨਾ ਉੱਚਾ ਚੁੱਕਦੀ ਹੈ?
ਕਿਉਂਕਿ ਉਹਨਾਂ ਦਾ ਧਿਆਨ, ਉਹਨਾਂ ਦੀ ਇਕਾਗਰਤਾ ਹੈ। ਪੰਚਾਂ ਕਾ ਗੁਰ ਏਕ ਧਿਆਨ।
ਹਾਂ, ਇੱਕ ਤੇ ਹੀ ਧਿਆਨ।
ਹਾਂਜੀ, ਸਾਰਾ ਫੋਕਸ, ਸਾਰੀ ਲਗਨ ਸਿਰਫ ਇੱਕ ਅਕਾਲ ਪੁਰਖ ਦੇ ਹੁਕਮ ਤੇ ਹੈ। ਇਸੇ ਸਮਰਪਣ ਕਰਕੇ ਉਹਨਾਂ ਨੂੰ ਹਰ ਥਾਂ ਇੱਜ਼ਤ ਮਿਲਦੀ ਹੈ ਤੇ ਉਹ ਹਮੇਸ਼ਾ ਮਤਲਬ ਸੁਖੀ ਰਹਿੰਦੇ ਹਨ।
ਤੇ ਫਿਰ ਜਿਵੇਂ ਹੀ ਪੰਚ ਦੀ ਇਹ ਉੱਚੀ ਅਵਸਥਾ ਦੱਸੀ, ਨਾਲ ਹੀ ਗੱਲ ਕੁਦਰਤ ਦੀ ਬੇਅੰਤਤਾ ਤੇ ਚਲੀ ਗਈ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੈ ਕਰਨੇ ਨਾਹੀ ਸੁਮਾਰ।
ਹੁਣ ਜੇ ਕੋਈ ਉਸ ਦੀ ਬੇਅੰਤਤਾ ਦਾ ਵਿਚਾਰ ਕਰਨ ਲੱਗੇ, ਜੇ ਕੋ ਕਹੇ ਕਰੇ ਵਿਚਾਰ, ਤਾਂ ਇਹ ਸਮਝ ਆ ਜਾਂਦੀ ਹੈ ਕਿ ਕਰਤਾਰ ਦੇ ਕੰਮਾਂ ਦਾ, ਉਸ ਦੀ ਰਚਨਾ ਦਾ ਕੋਈ ਹਿਸਾਬ, ਕੋਈ ਅੰਤ ਹੈ ਹੀ ਨਹੀਂ।
ਕੋਈ ਗਿਣਤੀ ਨਹੀਂ ਕਰ ਸਕਦਾ, ਨਾਹੀ ਸੁਮਾਰ।
ਫਿਰ ਉਹ ਅ, ਬਲਦ ਵਾਲੀ ਗੱਲ ਆਉਂਦੀ ਹੈ ਜੋ ਹਿੰਦੂ ਧਰਮ ਵਿੱਚ ਮੰਨੀ ਜਾਂਦੀ ਹੈ।
ਹਾਂਜੀ ਹਾਂਜੀ ਲੋਕ ਮੰਨਦੇ ਹਨ ਕਿ ਧਰਤੀ ਇੱਕ ਬਲਦ ਦੇ ਸਿੰਗਾਂ ਤੇ ਖੜੀ ਹੈ।
ਹਾਂਜੀ, ਪਰ ਗੁਰੂ ਸਾਹਿਬ ਇ- ਇਸ ਨੂੰ ਕਹਿ ਲਓ ਚੁਣੌਤੀ ਦਿੰਦੇ ਨੇ। ਉਹ ਕਹਿੰਦੇ ਨੇ ਧਰਤੀ ਹੋਰ ਪਰੇ ਹੋਰ ਹੋਰ, ਮਤਲਬ ਇਸ ਧਰਤੀ ਤੋਂ ਅੱਗੇ ਹੋਰ ਵੀ ਧਰਤੀਆਂ ਨੇ, ਹੋਰ ਬ੍ਰਹਮੰਡ ਨੇ, ਅਣਗਿਣਤ। ਅੱਜ ਸਾਇੰਸ ਵੀ ਤਾਂ ਇਹੀ ਕਹਿੰਦੀ ਹੈ, ਅਰਬਾਂ ਗੈਲੈਕਸੀਆਂ।
ਹੂੰ ਤਾਂ ਫਿਰ ਉਹ ਸਵਾਲ ਕਰਦੇ ਨੇ ਕਿ ਜੇ ਸਭ ਕੁਝ ਬਲਦ ਸਿਰ ਹੈ ਤਾਂ ਧੌਲੇ ਉੱਪਰ ਕੇਤਾ ਭਾਰ? ਉਸ ਬੇਚਾਰੇ ਬਲਦ ਤੇ ਕਿੰਨਾ ਕੁ ਭਾਰ ਹੋਵੇਗਾ?
ਹਾਂ, ਇੱਕ ਤਰ੍ਹਾਂ ਨਾਲ ਤਰਕ ਦੇ ਰਹੇ ਨੇ। ਫਿਰ ਉਹ ਅਸਲ ਗੱਲ ਸਮਝਾਉਂਦੇ ਨੇ।
ਅੱਛਾ, ਤਾਂ ਫਿਰ ਅਸਲ ਆਸਰਾ ਕੀ ਹੈ? ਅਸਲ ਧੌਲ ਕੌਣ ਹੈ?
ਗੁਰੂ ਸਾਹਿਬ ਕਹਿੰਦੇ ਨੇ ਅਸਲ ਧੌਲ, ਉਹ ਆਸਰਾ ਕੋਈ ਜਾਨਵਰ ਨਹੀਂ, ਉਹ ਧਰਮ ਹੈ। ਤੇ ਇਹ ਧਰਮ ਕਿਸ ਦਾ ਪੁੱਤਰ ਹੈ? ਦਇਆ ਕਾ ਪੂਤ। ਧੌਲ ਧਰਮ ਦਇਆ ਕਾ ਪੂਤ।
ਧਰਮ ਦਇਆ ਦਾ ਪੁੱਤਰ।
ਹਾਂਜੀ, ਤੇ ਇਸ ਧਰਮ ਨੇ ਕੀ ਕੀਤਾ ਹੋਇਆ? ਸੰਤੋਖ ਥਾਪ ਰੱਖਿਆ ਜਿਨ ਸੂਤ। ਇਸ ਨੇ ਸੰਤੋਖ ਦੇ ਧਾਗੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਪਰੋ ਕੇ ਰੱਖਿਆ, ਇੱਕ ਨਿਯਮ ਵਿੱਚ ਬੰਨਿਆ ਹੋਇਆ।
ਯਾਨੀ ਦੁਨੀਆ ਦਾ ਆਧਾਰ ਨੈਤਿਕ ਹੈ, ਧਰਮ, ਦਇਆ, ਸੰਤੋਖ।
ਬਿਲਕੁਲ, ਇਹੀ ਅਸਲ ਆਧਾਰ ਨੇ। ਤੇ ਇਹ ਭੇਦ, ਇਹ ਸੱਚ ਉਹੀ ਸਮਝਦਾ ਹੈ ਜੋ ਸਚਿਆਰ ਹੈ, ਜੋ ਸੱਚ ਨਾਲ ਜੁੜਿਆ ਹੈ। ਜੇ ਕੋ ਬੁੱਝੈ ਹੋਵੈ ਸਚਿਆਰ।
ਵਾਹ, ਕਿੰਨੀ ਡੂੰਘੀ ਗੱਲ ਹੈ। ਤੇ ਅੱਗੇ ਫਿਰ ਰਚਨਾ ਦੀ ਵੰਨ-ਸੁਵੰਨਤਾ ਦੀ ਗੱਲ ਹੈ।
ਹਾਂਜੀ, ਜੀਅ ਜਾਤ ਰੰਗਾਂ ਕੇ ਨਾਉ, ਸਭਨਾ ਲਿਖਿਆ ਵੋੜੀ ਕਲਾਉ। ਕਿੰਨੇ ਹੀ ਤਰ੍ਹਾਂ ਦੇ ਜੀਵ, ਵੱਖ-ਵੱਖ ਜਾਤਾਂ, ਰੰਗ, ਨਾਂ, ਇਹ ਸਾਰੇ ਕਿਵੇਂ ਬਣੇ?
ਹਾਂ।
ਪਰਮਾਤਮਾ ਦੀ ਵੂੜੀ ਕਲਾਮ ਨਾਲ, ਮਤਲਬ ਉਸ ਦੇ ਚੱਲ ਰਹੇ ਹੁਕਮ, ਇੱਕ ਨਿਰੰਤਰ ਆਦੇਸ਼ ਨਾਲ ਸਭ ਲਿਖੇ ਗਏ, ਸਭ ਪੈਦਾ ਹੋਏ।
ਸਾਰਾ ਪਸਾਰਾ, ਲੱਖਾਂ ਦਰਿਆ, ਸਭ ਇੱਕ ਹੁਕਮ ਨਾਲ ਕੀਤਾ ਪਸਾਓ, ਏਤੋ ਕਵਾਓ।
ਹਾਂਜੀ, ਸਭ ਕੁਝ ਉਸ ਦੇ ਇੱਕ ਬੋਲ, ਇੱਕ ਹੁਕਮ ਨਾਲ ਹੀ ਵਜੂਦ ਵਿੱਚ ਆ ਗਿਆ। ਐਡੀ ਵੱਡੀ ਰਚਨਾ ਸਿਰਫ ਇੱਕ ਕਵਾਓ ਨਾਲ।
ਤਾਂ ਫਿਰ ਉਸ ਦੀ ਤਾਕਤ ਦਾ, ਉਸ ਦੇ ਰੂਪ ਦਾ, ਉਸ ਦੀਆਂ ਦਾਤਾਂ ਦਾ ਕੌਣ ਅੰਦਾਜ਼ਾ ਲਾ ਸਕਦਾ ਹੈ?
ਕੇਤਾ ਤਾਣੋ ਸਵਾਲਿਓ ਰੂਪ, ਕੇਤੀ ਦਾਤ ਜਾਣੇ ਕੌਣ ਕੂਤ।
ਕੋਈ ਨਹੀਂ ਜਾਣ ਸਕਦਾ ਕਿੰਨੀ ਕੁ ਤਾਕਤ ਹੈ, ਕਿੰਨਾ ਸੋਹਣਾ ਸਰੂਪ ਹੈ, ਕਿੰਨੀਆਂ ਕੁ ਦਾਤਾਂ ਦੇ ਰਿਹਾ ਹੈ। ਇਸ ਦਾ ਹਿਸਾਬ, ਇਸ ਦਾ ਕੂਤ ਕੌਣ ਕਰ ਸਕਦਾ ਹੈ? ਕੋਈ ਵੀ ਨਹੀਂ।
ਹਾਂ, ਅਸੰਭਵ ਹੈ। ਇਸ ਲਈ ਫਿਰ ਅਖੀਰ ਵਿੱਚ ਉਹ ਭਾਵ ਆਉਂਦਾ ਹੈ ਨਿਮਰਤਾ ਦਾ, ਸਮਰਪਣ ਦਾ।
ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ।
ਮੇਰੀ ਕੀ ਹੈਸੀਅਤ, ਮੇਰੀ ਕੀ ਕੀਮਤ ਕਿ ਮੈਂ ਤੇਰੀ ਕੁਦਰਤ, ਤੇਰੀ ਸ਼ਕਤੀ ਬਾਰੇ ਕੋਈ ਵਿਚਾਰ ਕਰ ਸਕਾਂ? ਮੈਂ ਤਾਂ ਇੱਕ ਵਾਰੀ ਵੀ ਕੁਰਬਾਨ ਜਾਣ ਦੇ ਕਾਬਿਲ ਨਹੀਂ ਹਾਂ।
ਤਾਂ ਫਿਰ ਸਭ ਤੋਂ ਵਧੀਆ ਕੰਮ ਕੀ ਹੈ?
ਜੋ ਤੁਧ ਭਾਵੇ ਸਾਈ ਭਲੀ ਕਾਰ।
ਹਾਂ, ਜੋ ਤੈਨੂੰ ਭਾਉਂਦਾ ਹੈ ਮਾਲਕਾ, ਉਹੀ ਕੰਮ ਸਭ ਤੋਂ ਚੰਗਾ ਹੈ।
ਬਿਲਕੁਲ, ਕਿਉਂਕਿ ਤੂੰ ਹੀ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਨਿਰੰਕਾਰ ਹੈ ਤੂੰ, ਸਦਾ ਸਲਾਮਤ ਨਿਰੰਕਾਰ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਦੋ ਮੁੱਖ ਨੁਕਤੇ ਨਿਕਲਦੇ ਨੇ। ਇੱਕ, ਜਿਹੜੇ ਹੁਕਮ ਮੰਨਦੇ ਨੇ ਉਹ ਪੰਚ ਬਣ ਕੇ ਉੱਚਾ ਦਰਜਾ ਤੇ ਸਤਕਾਰ ਪਾਉਂਦੇ ਨੇ।
ਹਾਂਜੀ, ਤੇ ਦੂਜਾ, ਪਰਮਾਤਮਾ ਦੀ ਰਚਨਾ ਇੰਨੀ ਵੱਡੀ, ਇੰਨੀ ਬੇਅੰਤ ਹੈ ਕਿ ਉਸ ਨੂੰ ਸਮਝਣਾ ਜਾਂ ਬਿਆਨ ਕਰਨਾ ਸਾਡੇ ਵੱਸ ਤੋਂ ਬਾਹਰ ਹੈ।
ਇਸ ਲਈ ਅੰਤ ਵਿੱਚ ਉਸ ਦੀ ਰਜ਼ਾ ਵਿੱਚ ਰਹਿਣਾ, ਉਸ ਨੂੰ ਸਲਾਮਤ ਮੰਨਣਾ ਹੀ ਸਹੀ ਰਾਹ ਹੈ।
ਬਿਲਕੁਲ। ਤੇ ਇੱਕ ਗੱਲ ਹੋਰ ਸੋਚਣ ਵਾਲੀ ਹੈ ਇਸ ਪੌੜੀ ਤੋਂ। ਜਿਵੇਂ ਪੌੜੀ ਦੱਸਦੀ ਹੈ ਕਿ ਅਸਲ ਤੌਲ ਤਾਂ ਧਰਮ, ਦਇਆ ਤੇ ਸੰਤੋਖ ਨੇ, ਜੋ ਸ੍ਰਿਸ਼ਟੀ ਨੂੰ ਆਸਰਾ ਦਿੰਦੇ ਨੇ। ਤਾਂ ਕੀ ਇਹ ਗੁਣ ਸਾਡੇ ਆਪਣੇ ਜੀਵਨ 'ਚ ਵੀ ਉਹੀ ਕੰਮ ਨਹੀਂ ਕਰ ਸਕਦੇ, ਸਾਨੂੰ ਸਥਿਰਤਾ, ਸਹਾਰਾ ਦੇਣ ਦਾ? ਇਸ ਬਾਰੇ ਸੋਚਿਆ ਜਾ ਸਕਦਾ ਹੈ।
ਵਾਹ, ਇਹ ਸੱਚਮੁੱਚ ਬਹੁਤ ਹੀ ਅ, ਪਿਆਰਾ ਸਵਾਲ ਹੈ। ਸ਼ਾਇਦ ਇਸ ਦਾ ਜਵਾਬ ਹਰ ਇੱਕ ਨੂੰ ਆਪਣੇ ਅੰਦਰੋਂ ਹੀ ਲੱਭਣਾ ਪਵੇਗਾ।
ਹਾਂਜੀ, ਬਿਲਕੁਲ।
ਇਸੇ ਸੋਚ ਨਾਲ ਮੇਰੇ ਖਿਆਲ 'ਚ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਫਿਰ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।